ਕਿੰਨਾ ਚਿਰ ਹੋ ਗਿਆ, ਮੰਮੀ ਨੂੰ ਕਹਿੰਦੀ ਇਹਨੂੰ ਵੀ ਕਿਤੇ ਹੁਣ ਕੰਮ ਕੁਮ ਲਾ ਦੇ। ਬਥੇਰੀਆਂ ਬਹਿ ਕੇ ਖਾ ਲਈਆਂ, 2-3 ਮਹੀਨੇ ਹੋ ਗਏ ਇਹਨਾਂ ਨੇ ਵੀ ਐਸ਼ ਕੀਤੀ ਨੂੰ। ਕਰਦੀ ਆ ਮੰਮੀ ਨਾਲ ਹੁਣ ਜਾ ਕੇ ਮੈਂ ਗੱਲ। ਕੋਈ ਨੀ, ਮੈਂ ਕਰ ਲਵਾਂ ਭਾਂਡੇ ਭੁੰਡੇ ਮਾਂਜ, ਦੁੱਧ ਪਾ ਕੇ ਕਹਿੰਦੀ ਆ ਮੰਮੀ ਨੂੰ। ਦੁੱਧ ਨੂੰ ਉਬਾਲਾ ਦਵਾ ਲਵਾਂ, ਉਬਾਲਾ ਦਵਾ ਕੇ ਮੰਮੀ ਨੂੰ ਕਹਿੰਦੀ ਆ, ਇਹਨੂੰ ਵੀ ਕਿਤੇ ਕੰਮ ਕੁਮ ਲਾ ਲਓ ਹੁਣ। ਹਾਂਜੀ।
ਚਾਹ ਪੁੱਤ ਬਣਾ ਲਈ।
ਠੀਕ ਆ ਮੰਮੀ। ਹੁਣ ਸਾਰੇ ਕੰਮ ਮੈਂ ਹੀ ਕਰੀ ਜਾਵਾਂ, ਮੰਮੀ ਮੈਨੂੰ ਆਵਾਜ਼ਾਂ ਦੇਈ ਜਾਂਦੇ ਆ। ਬਸ ਉਹਨੂੰ ਨੀ ਕਹਿੰਦੇ ਹੈਗਾ ਕੁਛ, ਮੈਂ ਹੁਣ ਕਰ ਵੀ ਦੇਵਾਂ। ਮੰਮੀ ਨੂੰ ਚਾਹ ਦੇ ਕੇ ਆਵਾਂ, ਮੰਮੀ ਨੂੰ ਜਾ ਕੇ ਗੱਲ ਕਰਦੀ ਆ ਹੁਣ, ਕੀ ਕਹਿੰਦੇ ਆ। ਆ ਲਓ ਮੰਮੀ ਜੀ ਚਾਹ।
ਲੈ।
ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਕਾਹਦੀ?
3 ਮਹੀਨੇ ਹੋ ਗਏ ਉਹਨੂੰ ਵਿਆਹੀ ਆਈ ਨੂੰ। ਹੁਣ ਉਹਨੂੰ ਵੀ ਕੋਈ ਕੰਮ ਕੁਮ ਕਹਿ ਲਓ, ਮੇਰੇ ਨਿਆਣੇ ਮੈਨੂੰ ਸਤਾਉਂਦੇ ਬੜਾ ਵਾ।
ਤੇ ਕਰ ਲੂਗੀ ਕੰਮ, ਕੋਈ ਨਹੀਂ, ਅਜੇ ਉਹਦਾ ਕਿਹੜਾ ਟਾਈਮ ਹੋਇਆ ਵਿਆਹ
ਹੁਣ ਇਹਦਾ ਮਤਲਬ ਇਹ ਥੋੜੀ ਆ ਨਾ ਮੇਰਾ ਬੰਦਾ ਬਾਹਰ ਆ ਤੇ ਇਹਨਾਂ ਨੂੰ ਇਹ ਕੋਈ ਕੰਮ ਹੀ ਨਹੀਂ ਕਰਾਉਣਾ ਹੈਗਾ।
ਕੋਈ ਗੱਲ ਨਹੀਂ, ਕੰਮ ਕਰ ਲੂਗੀ, ਕੋਈ ਨਹੀਂ, ਕਹਿ ਦਿੰਦੀ ਉਹਨੂੰ ਮੈਂ ਵੀ ਥੋੜਾ ਬਹੁਤਾ ਨਾਲ ਕੰਮ ਕਰਾ ਲਿਆ ਕਰ।
ਕਰਾ ਦਿਆ ਕਰੋ, ਨਿਆਣੇ ਬੜਾ ਤੰਗ ਕਰਦੇ ਆ।
ਕੋਈ ਨਹੀਂ, ਕੋਈ ਨਹੀਂ, ਕਰ ਲਿਆ ਕਰੂਗੀ ਕੰਮ। ਹੋਰ ਕੋਈ ਤਾਂ ਕੋਈ ਕੰਮ ਜਦੋਂ ਮਾੜਾ ਮੋਟਾ ਹੁੰਦਾ ਮੈਨੂੰ ਦੱਸ ਦਿਆ ਕਰ, ਮੈਂ ਕਰ ਲਾਂ। ਆਖੂਗੀ ਮੈਂ ਕੱਲ ਵਿਆਹੀ ਆਈ ਆ ਤੇ ਹੁਣ ਮੈਨੂੰ ਕੰਮੇ ਲਾਤਾ ਇਹਨਾਂ ਨੇ।
ਨਹੀਂ ਮੰਮੀ, ਹੁਣ ਉਹਨੂੰ ਵੀ ਚਾਹੀਦਾ ਨਾ ਵੀ ਥੋੜਾ ਥੋੜਾ ਕੰਮ ਕਰਾ ਦਿਆ ਕਰੋ ਇਹ ਲਾਗੋਂ।
ਕੋਈ ਨਹੀਂ, ਕਰਾਇਆ ਕਰੂਗੀ ਹੁਣ ਕੰਮ ਆਪੇ। ਉਹ ਕੱਪੜੇ ਕੁਪੜੇ ਧੋ ਲਏ?
ਹਾਂਜੀ, ਧੋ ਲਏ।
ਤੇ ਪ੍ਰੈਸ ਕਰਨ ਵਾਲੇ ਹੀ ਪਏ।
ਉਹੀ ਮੈਂ ਹੀ ਕਿਹਾ ਸੀਗਾ ਕਿ ਚੱਲ ਪ੍ਰੈਸ ਕਰ ਦੂਗੀ ਲਾਗੋਂ, ਮੈਂ ਬੈਠੀ ਬੈਠੀ ਹੋਰ ਕੁਛ ਨਹੀਂ ਕਰੂਗੀ ਤੇ। ਹੁਣ ਨਿਆਣੇ ਨਹੀਂ ਕਰਨ ਦਿੰਦੇ ਕੁਛ, ਲਾਗੇ ਪ੍ਰੈਸ ਦੇ ਆਣ ਕੇ ਬਹਿ ਜਾਂਦੇ ਆ। ਹੁਣ ਨਿਆਣੇ ਹੱਥ ਹੁੱਥ ਸਾੜੂਗੇ, ਮੁੜ ਕੇ ਮੈਨੂੰ ਗਾਲਾਂ ਪੈਣੀਆਂ, ਉਹਦਾ ਕੀ ਫਾਇਦਾ ਫਿਰ?
ਚੱਲ ਕੋਈ ਨਹੀਂ, ਉਹਨੂੰ ਮੈਂ ਕਹਿੰਦੀ ਪ੍ਰੈਸ ਕਰ ਲਾ ਤੇ ਬਾਕੀ ਰੋਟੀ ਤੂੰ ਬਣਾ ਲਈਂ।
ਕੋਈ ਗੱਲ ਨੀ, ਰੋਟੀ ਮੈਂ ਬਣਾ ਲੈਂਦੀ।
ਆਹੋ।
ਠੀਕ।
ਉਹਨੂੰ ਮੈਂ ਕਹਿ ਦਿੰਦੀ, ਮੈਂ ਕਹਿਣਾ ਵੀ ਚੱਲ ਕੱਪੜੇ ਪ੍ਰੈਸ ਕਰ ਲਾ।
ਠੀਕ।
ਆਹੋ।
ਮੈਂ ਕਿਹਾ ਕੱਪੜੇ, ਵਿਹਲੀ ਬੈਠੀ ਆ, ਕੱਪੜੇ ਪ੍ਰੈਸ ਕਰ ਦੇ।
ਹਾਂਜੀ ਦੀਦੀ। ਮੈਂ ਕਰ ਦਿੰਦੀ ਆ।
ਆ ਲੈ ਫੜ, ਮੋਬਾਈਲ ਹੀ ਚਲਾਈ ਜੰਨੀ ਆ ਬੈਠੀ।
ਕੋਈ ਨਾ, ਮੈਂ ਕਰ ਦੇਣੀ ਪ੍ਰੈਸ।
ਕਰ ਦੇ ਫਟਾਫਟ। ਤੇ ਕੱਪੜੇ ਪ੍ਰੈਸ ਕਰ ਕੇ ਉਹ ਵੀ ਭਾਂਡੇ ਦੋ ਹੈਗੇ, ਉਹ ਵੀ ਮਾਂਜ ਦੀਂ। ਵਿਹਲੀ ਬੈਠੀ ਫੋਨ ਨਾ ਚਲਾਈ ਜਾਇਆ ਕਰ, ਥੋੜਾ ਬਹੁਤਾ ਲਾਗੋਂ ਕੰਮ ਵੀ ਕਰਾ ਦਿਆ ਕਰ ਮੇਰੇ।
ਠੀਕ ਆ ਦੀਦੀ।
ਲੱਗਦਾ ਲੱਗ ਪਈ ਆ ਕੰਮ ਕਰਨ। ਕੱਪੜੇ ਪ੍ਰੈਸ ਕਰ ਲਏ ਨੇ, ਮੈਂ ਕਹਿੰਨੀ ਆ ਹੁਣੀ ਸਾਰਾ ਕੰਮ ਇਹਦੇ ਕੋਲੋਂ ਈ ਕਰਾਇਆ ਕਰਨਾ। ਤੇ ਵਿਹਲੀਆਂ ਬਹਿ ਕੇ ਐਸ਼ ਨਾਲ ਆਰਾਮ ਨਾਲ ਖਾਇਆ ਕਰਨੀਆਂ, ਜਿੱਦਾਂ ਮੰਮੀ ਬਹਿ ਕੇ ਖਾਂਦੇ ਆ ਨਾ, ਅਸੀਂ ਬਥੇਰੀ ਐਸ਼ ਕਰਾਂਗੇ ਹੁਣ। ਕੋਈ ਗੱਲ ਨਹੀਂ, ਮੈਂ ਕਹਿੰਨੀ ਆ ਸਬਜ਼ੀ ਸੁਬਜ਼ੀ ਕੱਟ ਹੁਣ, ਮੇਰੀ ਆ ਸਿਹਤ ਨਹੀਂ ਠੀਕ ਹੈਗੀ।
ਕੱਪੜੇ ਤਾਂ ਮੈਂ ਕਰ ਲਏ ਪ੍ਰੈਸ, ਬਸ ਭਾਂਡੇ ਰਹਿ ਗਏ ਨੇ। ਦੀਦੀ ਨੂੰ ਪੁੱਛਦੀ ਆ ਸ਼ਾਮ ਦਾ ਕਿੱਦਾਂ ਕਰਨਾ ਵਾ, ਰਾਤ ਨੂੰ ਕੀ ਬਣਾਈਏ। ਅੱਗੇ ਤਾਂ ਚਲੋ ਦੀਦੀ ਬਣਾ ਲੈਂਦੇ ਨੇ ਸਬਜ਼ੀ, ਅੱਜ ਮੈਂ ਪੁੱਛਦੀ ਆ ਕੀ ਬਣਾਈਏ।
ਲੱਗਦਾ ਕਰ ਲਿਆ ਕੰਮ, ਕੱਪੜੇ ਵੀ ਲੱਗਦਾ ਪ੍ਰੈਸ ਕਰ ਲਏ, ਭਾਂਡੇ ਵੀ ਮਾਂਜ ਲਏ। ਮੈਨੂੰ ਲੱਗਦਾ ਬਣ ਗਈ ਗੱਲ। ਹੁਣ ਸਾਰੇ ਕੰਮ ਇਹਦੇ ਕੋਲ ਏਦਾਂ ਹੀ ਕਰਾਉਣੇ ਆ। ਕੋਈ ਗੱਲ ਨਹੀਂ, ਪਤਾ ਲੱਗ ਜੂ ਇਹਨੂੰ ਹੁਣ। ਮਾਰਾਂ ਆਵਾਜ਼ ਮਹਿਕ ਨੂੰ, ਲੱਗਦਾ ਹੋ ਗਈ ਵਿਹਲੀ। ਮਹਿਕ!
ਹਾਂਜੀ ਦੀਦੀ।
ਕੀ ਕਰਦੀ ਪਈ ਸੀ?
ਬਸ ਮੰਮੀ, ਭਾਂਡੇ ਧੋ ਕੇ ਹਟੀ।
ਅਰੇ ਮੇਰੀ ਨਾ ਸਿਹਤ ਨਹੀਂ ਠੀਕ ਹੈਗੀ, ਮੇਰਾ ਸਿਰ ਪੀੜ ਬਹੁਤ ਹੋਣ ਡਿਆ ਵਾ। ਮੈਂ ਲੰਮੇ ਲੱਗੀ ਪੈਣ, ਮਾੜੀ ਜਿਹੀ ਰੋਟੀ ਸਬਜ਼ੀ ਬਣਾ ਲਾ। ਆਲੂ ਮਟਰਾਂ ਦੀ ਸਬਜ਼ੀ ਬਣਾ ਲਈਂ।
ਠੀਕ ਹੈ ਦੀਦੀ, ਬਣਾ ਦੇਣੀ।
ਠੀਕ ਹੈ।
ਦਵਾਈ ਦੇਵਾਂ ਤੁਹਾਨੂੰ?
ਨਹੀਂ, ਕੋਈ ਨਹੀਂ, ਮੈਂ ਲੈ ਲੈਣੀ ਹੁਣੇ ਥੋੜੀ ਦੇਰ ਤੱਕ।
ਠੀਕ ਹੈ ਦੀਦੀ।
ਠੀਕ। ਅਬ ਕੀ ਕਰਦਾ ਵਾ? ਕੀ ਕਰਦੀ ਸੀ?
A few hours later.
ਆਲੂ ਛਿੱਲ ਕੇ ਨਾ ਦੀਦੀ ਕੋਲ ਜਾਨੀ ਆ, ਮੈਨੂੰ ਤਾਂ ਸਬਜ਼ੀ ਆਂਦੀ ਨਹੀਂ ਸਹੀ ਤਰੀਕੇ ਨਾਲ ਬਣਾਣੀ। ਦੀਦੀ ਨੂੰ ਪੁੱਛਾਂਗੀ ਵੀ ਮੈਨੂੰ ਦੱਸ ਦਿਓ ਕਿੱਦਾਂ ਬਣਾਣੀ, ਬਣਾ ਤਾਂ ਮੈਂ ਆਪੇ ਲਵਾਂਗੀ।
ਮੰਮੀ ਆ ਗਏ ਆ। ਮੰਮੀ ਨੇ ਮਹਿਕ ਨੂੰ ਕੰਮ ਕਰਦੇ ਦੇਖ ਲਿਆ ਨਾ, ਮੰਮੀ ਨੇ ਮੈਨੂੰ ਬੋਲਣ ਲੱਗ ਪੈਣਾ। ਮੰਮੀ ਨੇ ਕਹਿਣਾ, "ਉਹ ਤਾਂ ਸਾਰਾ ਹੀ ਕੰਮ ਕਰਦੀ ਆ, ਤੂੰ ਤੇ ਮੈਨੂੰ ਝੂਠ ਹੀ ਕਹਿ ਦਿੰਦੀ ਆ ਕਿ ਉਹ ਕੰਮ ਕੁਮ ਕੋਈ ਨਹੀਂ ਕਰਦੀ ਹੈਗੀ।" ਦੇਖਦੀ ਆ ਜਾ ਕੇ ਕੀ ਕਰਦੀ ਪਈ ਆ ਮਹਿਕ। ਆ ਗਏ ਲੱਗਦਾ ਮੰਮੀ। ਮਹਿਕ!
ਹਾਂਜੀ।
ਕੀ ਕਰਦੀ? ਇੰਨੇ ਚਿਰ ਦੇ ਤੇਰੇ ਕੋਲ ਆਲੂ ਹੀ ਨਹੀਂ ਛਿੱਲੇ ਗਏ ਹੈਗੇ। ਰਹਿਣ ਦੇ, ਮੈਂ ਕਰ ਲੈਨੀ ਆ, ਜਾ ਤੂੰ ਹੋਰ ਕੋਈ ਕੰਮ ਕਰ ਲੈ ਜਾ ਕੇ।
ਠੀਕ ਹੈ ਦੀਦੀ।
ਘੰਟਾ ਹੋ ਗਿਆ ਆਲੂ ਛਿੱਲਦੀ ਨੂੰ, ਹਲੇ ਤੱਕ ਇਹਦੇ ਕੋਲ ਆਲੂ ਹੀ ਨਹੀਂ ਛਿੱਲੇ ਗਏ। ਇਹਨੇ ਕੰਮ ਪਤਾ ਨਹੀਂ ਕੀ ਕਰਨਾ ਵਾ।
ਕੁਲਦੀਪ।
ਹਾਂਜੀ।
ਕੀ ਬਣਾਉਣ ਲੱਗੀ?
ਆਲੂ ਮਟਰ ਲੱਗੀ ਬਣਾਉਣ ਜੇ।
ਅੱਛਾ, ਤੇ ਮਹਿਕ ਕੀ ਕਰਨ ਡਈ?
ਪਤਾ ਨਹੀਂ ਮੰਮੀ, ਮੈਂ ਸਵੇਰ ਦੇ ਹੁਣ ਕੱਪੜੇ ਕੁੱਪੜੇ ਪਹਿਲਾਂ ਧੋਤੇ ਆ, ਪ੍ਰੈਸ ਕੀਤੇ ਆ, ਹੁਣ ਭਾਂਡੇ ਭੁੰਡੇ ਮਾਂਜੇ ਆ, ਭਾਂਡੇ ਮਾਂਜ ਕੇ ਹੁਣ ਆਲੂ ਮਟਰ ਸਬਜ਼ੀ ਲੱਗੀ ਬਣਾਉਣ। ਹੁਣ ਆਟਾ ਗੁੰਨੂੰਗੀ ਜਾ ਕੇ। ਮੈਂ ਕੱਲੀ ਕੀ ਕਰਾਂ, ਮੇਰਾ ਤਾਂ ਸਿਰ ਪੀੜ ਸਵੇਰ ਦਾ ਹੋਣ ਡਿਆ ਵਾ। ਉਹ ਸਵੇਰ ਦੀ ਮਹਾਰਾਣੀ ਜਦੋਂ ਤੁਸੀਂ ਗਏ ਹੁੰਦੀ ਕਮਰੇ ਚੋਂ ਬਾਹਰ ਨਹੀਂ ਨਿਕਲੀ ਹੈਗੀ। ਉਹਨੂੰ ਨਹੀਂ ਪਤਾ ਕਿ ਮੇਰੇ ਨਿੱਕੇ ਨਿੱਕੇ ਬੱਚੇ, ਮੈਂ ਕੱਲੀ ਕਿੰਨਾ ਕੁ ਕੰਮ ਕਰੀ ਜਾਊਂ। ਮੇਰਾ ਵੀ ਸਿਹਤ ਨਹੀਂ ਠੀਕ ਸਵੇਰ ਦੀ, ਸਿਰ ਪੀੜ ਹੋਣ ਡਿਆ ਮੇਰਾ ਸਵੇਰ ਦਾ।
ਚੱਲ ਉਹਨੂੰ ਮੈਂ ਕਹਿੰਨੀ ਆ ਥੋੜਾ ਬਹੁਤਾ ਨਾਲ ਕੰਮ ਕਰਾ।
ਦੋ ਤਿੰਨ ਵਾਰੀ ਮੈਂ ਆਵਾਜ਼ਾਂ ਮਾਰੀਆਂ, ਧਿਆਨ ਹੀ ਨਹੀਂ ਦਿੰਦੇ ਹੈਗੇ, ਆਪਣੇ ਅੰਦਰ ਆਰਾਮ ਨਾਲ ਫੋਨ ਚਲਾਈ ਜਾਂਦੀ, ਸਵੇਰ ਦੀ ਫੋਨ ਦੇਖੀ ਜਾਂਦੀ। ਫੋਨ 'ਚ ਕੀ ਵੜਿਆ, ਸਾਰਾ ਦਿਨ ਫੋਨ ਥੋੜੀ ਚਲਾਈ ਜਾਣਾ, ਘਰ ਦਾ ਕੰਮ ਵੀ ਬੰਦਾ ਕੋਈ ਕਰਦਾ।
3 ਮਹੀਨੇ ਹੋ ਚੱਲੇ ਇਹਨੂੰ, ਆਪਣੇ ਆਪ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ।
ਕੋਈ ਨਹੀਂ, ਕੋਈ ਨਹੀਂ, ਮੈਂ ਉਹਨੂੰ ਕਹਿੰਦੀ ਥੋੜਾ ਬਹੁਤਾ ਕੰਮ ਕਰਾ ਲਿਆ ਕਰੋ ਨਾਲ, ਚੱਲ ਤੇਰੇ ਵੀ ਨਿੱਕੇ ਨਿੱਕੇ ਬੱਚੇ ਆ।
ਉਹੀ ਤਾਂ ਗੱਲ ਆ ਨਾ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਜ਼ਿਆਦਾ ਨਾ ਥੋੜਾ ਥੋੜਾ ਹਲੇ ਕੰਮ ਕਰਿਆ ਕਰੂ, ਹਲੇ ਉਹਨੂੰ ਰੋਟੀ ਸਬਜ਼ੀ ਬਣਾਉਣੀ ਨਹੀਂ ਆਉਂਦੀ।
ਕੋਈ ਨਹੀਂ ਮੰਮੀ, ਉਹ ਤਾਂ ਮੈਂ ਕਰਾ ਦਿਆ ਕਰੂੰ, ਬੰਦਾ ਲਾਗੋਂ ਕਰਾ ਤਾਂ ਸਕਦਾ ਹੀ। ਮੈਂ ਸਵੇਰ ਕਦੋਂ ਦੀਆਂ ਆਵਾਜ਼ਾਂ ਮਾਰਨ ਡਈ ਆ। ਮੈਂ ਕਿਹਾ ਉਹਨਾਂ ਲਾਗੋਂ ਕੱਪੜੇ ਹੀ ਬੰਦਾ ਸੁਕਾ ਦਿੰਦਾ, ਤਹਿ ਲਾ ਕੇ ਰੱਖ ਲੈਂਦਾ, ਉਹ ਵੀ ਨੀ ਕੁਛ ਵੀ ਨਹੀਂ ਕਰਦੀ ਹੈਗੀ। ਹੁਣ ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਵਾ।
ਅਜੇ ਤੈਨੂੰ ਪਤਾ ਨਵੀਂ ਨਵੀਂ ਆਈ ਹੈ, ਕਹਿ ਵੀ ਨਹੀਂ ਸਕਦੇ ਨਾ ਜ਼ਿਆਦਾ ਫਿਰ।
ਉਹ ਗੱਲ ਤਾਂ ਮੰਮੀ ਤੁਹਾਡੀ ਠੀਕ ਆ, ਪਰ ਹੁਣ ਮੇਰੇ ਵੀ ਨਿਆਣੇ ਨਿੱਕੇ ਨਿੱਕੇ, ਹੁਣ ਤੁਹਾਨੂੰ ਪਤਾ ਵੀ ਜਿੱਦ ਕਰਦੇ, ਤੁਸੀਂ ਵੀ ਘਰੇ ਹੈ ਨਹੀਂ, ਮੈਂ ਇਕੱਲੀ ਕਿੰਨਾ ਕੁ ਕੰਮ ਕਰੂੰਗੀ, ਇਹ ਵੀ ਦੱਸ ਦਿਓ ਨਾ ਮੈਨੂੰ।
ਚੱਲ ਕੋਈ ਨਹੀਂ, ਉਹਨੂੰ ਮੈਂ ਕਹਿੰਦੀ ਥੋੜਾ ਥੋੜਾ ਕੰਮ ਕਰਾ ਲਿਆ ਕਰ ਨਾਲ, ਹੈਂ।
ਠੀਕ ਆ।
ਆਹੋ, ਚੱਲ ਕੋਈ ਨਹੀਂ, ਤੂੰ ਬਣਾ ਸਬਜ਼ੀ, ਉਹਨੂੰ ਮੈਂ ਕਹਿੰਦੀ ਥੋੜਾ ਬਹੁਤਾ ਨਾਲ ਕੰਮ ਕਰਾ।
ਠੀਕ।
ਮੈਂ ਕਿਹਾ।
ਹਾਂਜੀ ਮੰਮੀ ਜੀ।
ਪੁੱਤ, ਕੀ ਕਰਦੀ ਤੂੰ?
ਮੈਂ ਕੁਛ ਨਹੀਂ, ਬਸ ਫੋਨ ਦੇਖ ਰਹੀ ਸੀਗੀ।
ਉਹ ਫੋਨ ਤੇ ਦੇਖਣ ਡਈ, ਚੱਲ ਉਹਦਾ ਕੁਲਦੀਪ ਨਾਲ ਤੂੰ ਕੰਮ ਥੋੜਾ ਬਹੁਤਾ ਨਾਲ ਕਰਾ ਲੈਣਾ ਸੀ। ਉਹਦੇ ਵੀ ਨਿੱਕੇ ਨਿੱਕੇ ਬੱਚੇ ਆ, ਕੰਮ ਨਹੀਂ ਨਾ ਫਿਰ ਹੁੰਦਾ ਉਹਦੇ ਕੋਲ ਜ਼ਿਆਦਾ।
ਪਰ ਮੈਂ ਤਾਂ ਮੰਮੀ ਜੀ ਕਰਵਾਈ ਹੈ ਮਦਦ ਉਹਨਾਂ ਦੀ ਅੱਜ, ਜੋ ਜੋ ਉਹਨਾਂ ਨੇ ਕਿਹਾ ਮੈਂ ਸਾਰਾ ਕਰਵਾਇਆ।
ਉਹ ਤਾਂ ਆਖਣ ਡਈ, ਆਂਦੀ ਮੈਂ ਸਾਰੇ ਕੱਪੜੇ ਧੋਤੇ, ਭਾਂਡੇ ਭੁੰਡੇ ਮਾਂਜੇ, ਸਾਰਾ ਕੰਮ ਕੀਤਾ ਵਾ ਤੇ ਰੋਟੀ ਬਣਾਉਣ ਲੱਗੀ ਹੁਣ।
ਅੱਛਾ, ਏਦਾਂ ਕਹਿ ਰਹੇ ਸੀ ਦੀਦੀ?
ਹਾਂ, ਤੇ ਥੋੜਾ ਬਹੁਤੀ ਹੈਲਪ ਕਰਾ ਦੇਣੀ ਸੀ ਉਹਦੇ ਨਾਲ।
ਕੋਈ ਨਾ, ਮੈਂ ਕਰਵਾ ਦਿਆ ਕਰਾਂਗੀ।
ਹਾਂ, ਨਿੱਕੇ ਨਿੱਕੇ ਬੱਚੇ, ਤੈਨੂੰ ਪਤਾ ਫਿਰ ਨਹੀਂ ਉਹਦੇ ਕੋਲ ਵੀ ਨਾ ਕਿੰਨਾ ਕੁ ਟਾਈਮ ਲੱਗਦਾ ਫਿਰ।
ਹਾਂਜੀ ਮੰਮੀ ਜੀ, ਕੋਈ ਨਾ, ਕਰਵਾ ਦਿਆ ਕਰਾਂਗੀ।
ਹਾਂ, ਹੁਣ ਡਈ ਆ ਰਸੋਈ ਦੇ ਵਿੱਚ ਕੰਮ ਕਰਨ ਤੇ ਵੇਖ ਲੈ ਮਾੜਾ ਮੋਟਾ ਕੋਈ।
ਠੀਕ ਹੈ।
ਹਾਂ, ਨਾਲ ਚੱਲ ਤੂੰ ਵੀ ਸਿੱਖ ਲੈ ਸਬਜ਼ੀ ਰੋਟੀ ਬਣਾਉਣੀ ਕੋਈ।
ਹਾਂਜੀ, ਮੈਂ ਜਾਂਦੀ ਦੀਦੀ ਕੋਲ।
ਹਾਂ, ਚੱਲ ਆਪੇ ਰਲ ਮਿਲ ਕੇ ਹੁਣ ਕੰਮ ਕਰਿਆ ਕਰਨਗੀਆਂ ਦੋਵੇਂ ਦਰਾਣੀ ਜਠਾਣੀ। ਵੱਡੀ ਤੇ ਚੱਲ ਵਾਹਵਾ ਕਰਦੀ ਰਹੀ ਹੈ, ਹੁਣ ਨਿੱਕੀ ਦਾ ਪਤਾ ਨਹੀਂ ਕਿਹੋ ਜਿਹਾ ਸੁਭਾਅ ਹੈ, ਕਿਹੋ ਜਿਹਾ ਨਹੀਂ। ਉਹਨੂੰ ਆਖਿਆ ਤਾਂ ਹੈਗਾ ਚੱਲ ਰੋਟੀ ਪਾਣੀ ਨਾਲ ਰਲ ਮਿਲ ਕੇ ਬਣਾਇਆ ਕਰੋ। ਬਾਕੀ ਵੇਖੋ ਹੁਣ ਕਿੱਦਾਂ ਦੀਆਂ ਆ, ਕੀ ਕਰਦੀਆਂ, ਕੀ ਨਹੀਂ ਕਰਦੀਆਂ। ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ ਹੈ, ਰਲ ਮਿਲ ਕੇ ਕੋਈ ਰਹਿਣ ਵੀ ਨਹੀਂ ਵਾਲਾ ਹੈਗਾ।
ਦੀਦੀ।
ਹਾਂਜੀ।
ਮੈਂ ਤੁਸੀਂ ਜੋ ਜੋ ਕੰਮ ਕਹੇ ਮੈਂ ਸਾਰੇ ਕੀਤੇ। ਤੇ ਮੰਮੀ ਕਹਿੰਦੇ ਕਿ ਮੈਂ ਕੋਈ ਕੰਮ ਨਹੀਂ ਕੀਤਾ। ਤੁਸੀਂ ਮੰਮੀ ਨੂੰ ਕੀ ਕਿਹਾ ਵਾ? ਤੁਹਾਨੂੰ ਕੋਈ ਕੰਮ ਨਹੀਂ ਕਰਾਇਆ?
ਮੈਂ ਤਾਂ ਮੰਮੀ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਮੰਮੀ ਮੈਨੂੰ ਕਹਿੰਦੇ ਕਿ ਤੂੰ ਕੰਮ ਕਰਵਾਇਆ ਕਰ। ਮੈਂ ਤਾਂ ਕਰਵਾਇਆ ਸਾਰੇ ਕੰਮ।
ਮੈਂ ਤਾਂ ਮੰਮੀ ਨੂੰ ਕਦੇ ਕਿਹਾ ਹੀ ਨਹੀਂ ਹੈਗਾ। ਮੈਂ ਤਾਂ ਤੇਰੀ ਸਿਫਤ ਹੀ ਕੀਤੀ ਸੀ, ਮੈਂ ਤਾਂ ਮੰਮੀ ਨੂੰ ਕੁਛ ਕਿਹਾ ਹੀ ਨਹੀਂਗਾ। ਮੈਂ ਤਾਂ ਮੰਮੀ ਨੇ ਇਹੀ ਕਿਹਾ ਸੀ ਮੇਰੇ ਨਾਲ ਮਾੜਾ ਮੋਟਾ ਕੰਮ ਕਰਵਾਇਆ ਵਾ। ਮੈਂ ਤਾਂ ਹੋਰ ਕੋਈ ਗੱਲ ਹੀ ਨਹੀਂ ਕੀਤੀ ਮੰਮੀ ਨਾਲ।
ਮੰਮੀ ਕਹਿੰਦੇ ਕਿ ਤੂੰ ਕੰਮ ਕਰਵਾਇਆ ਕਰ, ਤੂੰ ਕੰਮ ਨਹੀਂ ਕਰਵਾਉਂਦੀ ਹੈਗੀ।
ਨਹੀਂ ਨਹੀਂ, ਮੈਂ ਨਹੀਂ ਕੁਛ ਵੀ ਕਿਹਾ। ਮੈਂ ਮੰਮੀ ਨੇ ਇਹੀ ਕਿਹਾ ਸੀ, ਮੈਂ ਕਿਹਾ ਮੰਮੀ ਕੰਮ ਤਾਂ ਕਰਵਾਇਆ ਉਹਨੇ ਮੇਰੇ ਨਾਲ, ਮੰਮੀ ਨੂੰ ਭੁਲੇਖਾ ਲੱਗ ਗਿਆ ਹੋਣਾ ਵਾ।
ਹਾਂ, ਹੋ ਸਕਦਾ ਮੰਮੀ ਨੂੰ ਭੁਲੇਖਾ ਲੱਗ ਗਿਆ ਹੋਵੇ।
ਹਾਂ।
ਕੋਈ ਨਾ ਦੀਦੀ, ਮੈਂ ਬਣਾ ਦੇਣੀ ਆ, ਤੁਸੀਂ ਜਾਓ।
ਚਲੋ ਠੀਕ ਆ, ਲੈ ਕਰ ਲੈ, ਮੇਰੇ ਅੱਗੇ ਸਿਰ ਪੀੜ ਹੋਣ ਡਿਆ, ਮੈਂ ਹਾਂਜੀ ਰੈਸਟ ਕਰ ਲਾਂ ਥੋੜੀ ਦੇਰ।
ਠੀਕ ਹੈ ਦੀਦੀ।
ਮੈਂ ਕਿਹਾ ਪਾਣੀ ਦਾ ਗਲਾਸ ਲਿਆ।
ਮੈਂ ਕਹਿੰਦਾ ਮੰਮੀ ਦੀ ਆਵਾਜ਼ ਆਈ ਆ, ਪਾਣੀ ਮੰਗਦੇ ਆ, ਪਾਣੀ ਦੇ ਕੇ ਆਵਾਂ ਮੰਮੀ ਨੂੰ।
ਆ ਲਓ ਪਾਣੀ।
ਮੈਂ ਕੀ ਕਰਦੀ ਪਈ?
ਕੁਛ ਨੀ ਮੰਮੀ, ਅੰਦਰ ਫੋਨ ਲਾ ਕੇ ਬੈਠੀ ਹੋਈ ਆ। ਮੈਂ ਸਬਜ਼ੀ ਧਰ ਕੇ ਆਈ ਆ, ਮੈਂ ਤੜਕਾ ਦੇਖਦੀ, ਮੈਂ ਆਨੀ ਆ ਤੁਹਾਡੇ ਕੋਲ।
ਮੈਂ ਇਹਨੂੰ ਕਿਹਾ ਸੀ ਵੀ ਸਬਜ਼ੀ ਸੁਬਜ਼ੀ ਨਾਲ ਬਣਾ ਲਾ ਉਹਦੇ, ਫੇਰ ਫੋਨ ਲਾ ਕੇ ਬੈਠੀ। ਪਤਾ ਨੀ ਕੀ ਕਰਦੀਆਂ ਨੇ, ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਕੁੜੀਆਂ ਦੀ। ਵੇਖਦੀ ਆ ਮੈਂ ਹੀ ਪਾਣੀ ਪੀ ਕੇ। ਵੇਖਾਂ ਉੱਠ ਕੇ ਕੀ ਕਰਦੀਆਂ ਨੇ। ਤੇਰਾ ਫੋਨ ਚਲਾਉਂਦੀ ਰਹੂਗੀ, ਕਿੱਦਾਂ ਟਾਈਮ ਪਾਸ ਹੋਊਗਾ?
ਹਾਂਜੀ ਦੀਦੀ।
ਤੇਰਾ ਅੰਦਰ ਫੋਨ ਵੱਜਦਾ, ਫੋਨ ਦੇਖੀ ਮਾੜਾ ਜਿਹਾ ਜਾ ਕੇ।
ਹਾਂਜੀ।
ਕਰਦੀ ਮਰਾਤ?
ਮੰਮੀ, ਕੁਛ ਨੀ, ਮੈਂ ਤਾਂ ਸਬਜ਼ੀ ਲੱਗੀ ਆ ਬਣਾਉਣ, ਮੈਂ ਇੱਕ ਅੰਦਰ ਲੱਗੀ ਹੋਈ ਆ ਫੋਨ ਦੇ ਉੱਤੇ।
ਅੱਛਾ, ਮੈਂ ਵੇਖਾਂ ਨੂੰ ਕੀ ਕਰਦੀ ਹਾਂ।
ਹਾਂਜੀ ਮੰਮੀ ਜੀ।
ਤੈਨੂੰ ਕਿੰਨੀ ਵਾਰੀ ਮੈਂ ਕਿਹਾ ਮਾੜਾ ਮੋਟਾ ਕੰਮ ਕਰਾ ਲਿਆ ਕਰ ਉਹਦੇ ਲਾਗੋਂ।
ਉਹ ਮੰਮੀ ਜੀ, ਫੋਨ ਆਇਆ ਸੀ ਮੰਮੀ ਦਾ, ਮੈਂ ਤਾਂ ਉਹ ਵੇਖਣ ਆ ਗਈ ਸੀਗੀ।
ਉਹ ਤਾਂ ਗੱਲ ਠੀਕ ਹੈ, ਚੱਲ ਫੋਨ ਸੁਣ ਲਿਆ ਤੇ ਕੰਮ ਕੁਮ ਕਰਾ ਲਿਆ ਕਰ। ਉਹ ਵੀ ਹੁਣ ਸਾਰਾ ਦਿਨ ਕਿੰਨਾ ਕੁ ਕੰਮ ਕਰਿਆ ਕਰੂਗੀ?
ਨਹੀਂ, ਮੈਂ ਕੋਈ ਨਾ ਕਰਵਾ ਦਾਂਗੀ।
ਉਹਦੇ ਵੀ ਛੋਟੇ ਛੋਟੇ ਬੱਚੇ ਆ।
ਹਾਂਜੀ, ਉਹ ਤਾਂ ਫੋਨ ਆ ਗਿਆ, ਮੈਂ ਤਾਂ ਆ ਗਈ ਸੀ।
ਮੈਂ ਵੇਖਣ ਡਈ ਸਵੇਰ ਦਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਚੱਲ ਕੰਮ ਮਾੜਾ ਮੋਟਾ ਨਾਲ ਕਰਾ ਲਿਆ ਕਰ, ਤੂੰ ਤਾਂ ਕੰਮ ਕਰਦੀ ਨੀ, ਜਦੋਂ ਮੈਂ ਵੇਹਨੀ ਤੂੰ ਫੋਨ ਨੂੰ ਲੱਗੀ ਰਹਿੰਦੀ।
ਨਹੀਂ, ਹੁਣ ਨਹੀਂ ਚਲਾਉਂਦੀ ਫੋਨ।
ਕੰਮ ਕਰਾ ਦੇ ਨਾਲ ਰਸੋਈ 'ਚ ਚੱਲ, ਵੇਖ ਕੀ ਕਰਦੀ ਆ। ਅੱਜ ਕੱਲ੍ਹ ਦੇ ਨਿਆਣੇ ਕਿਸ ਤਰ੍ਹਾਂ ਦੇ ਆ। ਕੰਮ ਕਰਨ ਤੋਂ ਇੰਨਾ ਚਾਲੂ ਨੇ ਨਾ, ਫੋਨ ਫੜ ਕੇ ਬੈਠੀਆਂ ਰਹਿੰਦੀਆਂ, ਜਦੋਂ ਵੇਖੋ ਫੋਨ, ਫੋਨ, ਫੋਨ। ਕੰਮ ਕਰਕੇ ਰਾਜੀ ਨਹੀਂ ਕੋਈ ਹੈਗਾ। ਵੱਡੀ ਸਾਰਾ ਦਿਨ ਕੰਮ ਨੂੰ ਲੱਗੀ ਰਹਿੰਦੀ, ਇਹਨੂੰ ਮੈਂ ਸਗੋਂ ਆਂਹਦੀ ਚੱਲ ਕੰਮ ਕੀ ਕਰਾਉਣਾ, ਇਹ ਤਾਂ ਕੰਮ ਦਾ ਨਾਂ ਨਹੀਂ ਲੈਂਦੀ ਕਰਨ ਦਾ। ਕੀ ਕਰਾਂ ਹੁਣ ਮੈਂ? ਇਹਨੂੰ ਖਿੱਚ ਕੇ ਰੱਖਣਾ ਪੈਣਾ ਥੋੜਾ ਜਿਹਾ, ਫੇਰ ਹੀ ਆ।
ਦੀਦੀ, ਆ ਜਾਓ, ਮੈਂ ਕਰਵਾ ਦਾਂਗੀ ਤੁਹਾਡੇ ਨਾਲ।
ਕੋਈ ਨੀ, ਕੀ ਹੋਇਆ ਤੈਨੂੰ? ਮੰਮੀ ਅੰਦਰ ਕਿਉਂ ਬੋਲਦੇ ਪਏ ਸੀ?
ਉਹ ਮੈਂ ਫੋਨ ਆਇਆ ਸੀ, ਤੁਸੀਂ ਕਹਿ ਰਹੇ ਸੀ ਨਾ, ਮੈਂ ਤਾਂ ਫੋਨ ਦੇਖਣ ਚਲੀ ਗਈ, ਫੋਨ ਤਾਂ ਆਇਆ ਨਹੀਂ ਸੀ ਮੈਨੂੰ ਕੋਈ ਵੀ।
ਫੋਨ ਆਇਆ ਸੀ, ਤਾਂ ਹੀ ਮੈਂ ਤੈਨੂੰ ਕਿਹਾ ਸੀਗਾ।
ਮੈਨੂੰ ਵੀ ਇਹੀ ਲੱਗਿਆ, ਫਿਰ ਮੈਂ ਮੰਮੀ ਨੂੰ ਫੋਨ ਕਰ ਲਿਆ, ਓਨੀ ਦੇਰ ਚ ਮੰਮੀ ਆ ਕੇ ਕਹਿੰਦੇ ਕਿ ਤੂੰ ਕੰਮ ਨਹੀਂ ਕਰਵਾਉਂਦੀ ਸੀ। ਤੇ ਮੈਂ
ਤੂੰ ਕਹਿਣਾ ਸੀ ਨਾ ਮੰਮੀ, ਮੈਂ ਤੜਕਾ ਲਾ ਰਹੀ ਸੀਗੀ, ਮੈਨੂੰ ਫੋਨ ਆਇਆ, ਮੈਂ ਗੱਲ ਕਰਨ ਚੱਲ ਗਈ।
ਨਾ ਚਲੋ ਕੋਈ ਗੱਲ ਨਹੀਂ, ਅੱਗੋਂ ਧਿਆਨ ਰੱਖਾਂਗੀ ਮੈਂ।
ਹਾਂ, ਦੇਖ ਲਈ ਫਿਰ।
ਹਾਂਜੀ।
ਠੀਕ ਹੈ। ਮੰਮੀ ਜੀ, ਮੈਂ ਤੁਹਾਨੂੰ ਕਹਿ ਰਹੀ ਹਾਂ, ਤੁਸੀਂ ਮਹਿਕ ਨੂੰ ਨਾ ਬੋਲਿਆ ਕਰੋ ਇੰਨਾ।
ਮੈਂ ਤੈਨੂੰ ਕਿਹਾ ਕੰਮ ਵੱਲੋਂ ਹੀ ਵੀ ਚੱਲ ਤੂੰ ਥੱਕ ਜਾਂਦੀ, ਸਾਰਾ ਦਿਨ ਕੰਮ ਨੂੰ ਲੱਗੀ ਰਹਿੰਦੀ ਆ।
ਕੋਈ ਗੱਲ ਨਹੀਂ, ਥੋੜਾ ਥੋੜਾ ਹੌਲੀ ਹੌਲੀ ਕਰ ਲਿਆ ਕਰੇਗੀ। ਬਾਅਦ ਚ ਮੁੜ ਕੇ ਕੱਲ ਨੂੰ ਮੈਨੂੰ ਕਹੂਗੀ ਕਿ ਪਰ ਦੀਦੀ ਨੇ ਕਿਹਾ ਵਾ ਮੰਮੀ ਨੂੰ।
ਨਹੀਂ, ਮੈਨੂੰ ਤਾਂ ਕੋਈ ਨਹੀਂ, ਮੈਂ ਕਿਹਾ ਚੱਲ ਥੋੜਾ ਬਹੁਤਾ ਤੇਰੇ ਨਾਲ ਕੰਮ ਕਰਾਇਆ ਕਰੂਗੀ, ਤੂੰ ਵੀ ਤੇ ਸਾਰਾ ਦਿਨ ਲੱਗੀ ਰਹਿੰਦੀ, ਨਿਆਣੇ ਨਿੱਕੇ ਨਿੱਕੇ ਨਾਲ ਲੱਗੇ।
ਆਹ, ਇਹ ਤਾਂ ਗੱਲ ਹੈਗੀ, ਪਰ ਕੱਲ ਨੂੰ ਕਹੂਗੀ ਆਪਣੀ ਮੰਮੀ ਨੂੰ ਵੀ, ਲੈ ਮੈਨੂੰ ਦੀਦੀ ਏਦਾਂ, ਦੀਦੀ ਨੇ ਮੰਮੀ ਨੂੰ ਸਿਖਾ ਲਈ ਜਾਂ ਕਿੱਦਾਂ ਵੀ ਕਹਿ ਦੂਗੀ ਅਗਲੀ। ਅਗਲੀ ਨੇ ਇਹੀ ਸੋਚਣਾ, ਮੈਂ ਕਹਿਣਾ ਖਰੇ ਦੀਦੀ ਕਹਿੰਦੀ ਪਈ ਆ। ਤੁਸੀਂ ਨਾ ਕੁਛ ਕਿਹਾ ਕਰੋ ਉਹਨੂੰ। ਆਪੇ ਕੋਈ ਨਹੀਂ, ਹੌਲੀ ਹੌਲੀ ਥੋੜਾ ਥੋੜਾ ਆਪੇ ਕਰ ਲਿਆ ਕਰੂਗੀ, ਜਿੰਨਾ ਕਰੂਗੀ ਕਰੂਗੀ, ਬਾਕੀ ਫਿਰ ਮੈਂ ਆਪੇ ਕਰ ਦਿਆ ਕਰੂੰਗੀ, ਹੋਰ ਕੀ ਹੈ।
ਚੱਲ ਠੀਕ ਆ, ਜਿੱਦਾਂ ਤੂੰ ਕਹਿੰਦੀ। ਹਾਂ।
ਰਚਨਾ, ਕੀ ਕਰਦੀ ਪਈ ਐ?
ਮੈਂ ਲੈਣਾ ਆ।
ਨਹੀਂ ਨਹੀਂ ਪੁੱਤ, ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ।
ਨਹੀਂ ਆ, ਮੈਂ ਲੈਣਾ ਹੈ, ਮੈਂ ਕਹਿਤਾ ਤੇ ਕਹਿਤਾ।
ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ।
ਮੈਂ ਹੀ ਲੈਣਾ ਆ।
ਉਹ ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ।
ਮੈਂ ਹੀ ਲੈਣਾ ਆ ਮੇਰੇ ਕੋਲ।
ਆ ਤੇਰੇ ਕੰਮ ਦੀ ਚੀਜ਼ ਨਹੀਂ ਹੈਗੀ।
ਕੀ ਹੋਇਆ ਵਾ?
ਇਹ ਮੈਂ ਹੀ ਲੈਣਾ ਆ।
ਕੀ ਹੋਇਆ ਕੀ ਆ?
ਮੈਂ ਲੈਣਾ, ਮੈਨੂੰ ਲੈਣ ਨਹੀਂ ਦਿੰਦੇ ਹੈਗੇ ਚਾਚੀ।
ਕੀ ਗੱਲ, ਤੂੰ ਮੇਰੀ ਕੁੜੀ ਨੂੰ ਚੀਜ਼ ਕਿਉਂ ਨਹੀਂ ਲੈਣ ਦਿੰਦੀ? ਦਬਕੇ ਮਾਰੀ ਜੰਨੀ ਉਹਨੂੰ।
ਦੀਦੀ, ਦੀਦੀ, ਆ ਫੜਾ ਤਾਂ ਸੀ, ਫੜਾ ਮੈਨੂੰ।
ਮੈਂ ਹੀ ਲੈਣਾ ਆ।
ਦੀਦੀ, ਆ ਦੇਖ, ਹੁਣ ਵੱਡਿਆਂ ਦੀ ਚੀਜ਼ ਹੈਗੀ, ਇਹਨੇ ਕੀ ਕਰਨੀ ਆ?
ਤੇ ਕੋਈ ਗੱਲ ਨਹੀਂ, ਦੇ ਦੇ, ਨਿਆਣੀ ਆ, ਤੈਨੂੰ ਪਤਾ ਬੜਾ ਸਿਆਣੀ ਆ।
ਦੀਦੀ, ਉਹਦੀ ਸਕਿਨ ਖਰਾਬ ਹੋਏ ਨਹੀਂ ਮੁੜ ਕੇ।
ਕੋਈ ਗੱਲ ਨਹੀਂ, ਨਹੀਂ ਹੁੰਦੀ, ਕੋਈ ਗੱਲ ਨਹੀਂ, ਮੈਂ ਤੈਨੂੰ ਹੋਰ ਲੈ ਦਾਂਗੀ, ਦੇ ਦੇ ਉਹਨੂੰ, ਕੋਈ ਗੱਲ ਨਹੀਂ, ਨਿਆਣੀ ਆ ਉਹ।
ਮੇਰੇ ਤੁਹਾਨੂੰ ਪਤਾ ਪਿਆ। ਮੈਨੂੰ ਤਾਂ ਕੋਈ ਨਹੀਂ, ਮੈਂ ਕਿਹਾ ਵਿਆਹ ਦੀ ਕਿੱਟ ਚੱਕੀ ਫਿਰਦੀ ਆ।
ਕੋਈ ਗੱਲ ਨਹੀਂ, ਖੇਡ ਲੈਂਦੇ 10 ਮਿੰਟ ਨੂੰ, ਜਿਆਦਾ ਕੱਢਦੀ ਨਾ, ਜੇ ਕੱਢੀ ਆ ਤੈਨੂੰ ਖੇਡ ਲੈਂਦੇ 10 ਮਿੰਟ, ਤੈਨੂੰ ਪਤਾ ਨਿਆਣੇ ਹੈਗੇ ਆ। ਆਹੋ।
ਦੀਦੀ, ਮੈਂ ਤਾਂ ਤਾਂ ਉਹਨੂੰ ਰੋਕ ਰਹੀ ਸੀ ਕਿ ਸਕਿਨ ਨਾ ਖਰਾਬ ਹੋ ਜੇ, ਤੁਹਾਨੂੰ ਪਤਾ ਮੇਕਅਪ ਨਾਲ ਸਕਿਨ ਖਰਾਬ ਹੋ ਜਾਂਦੀ ਬੱਚਿਆਂ ਦੀ।
ਉਹ ਤਾਂ ਠੀਕ ਹੈ, ਤੈਨੂੰ ਪਤਾ ਹੈ ਉਹ ਜਿੱਦੀ ਹੈਗੀ ਆ।
ਹਾਂਜੀ।
ਤੈਨੂੰ ਤਾਂ ਕਿਹਾ ਸੀਗਾ ਕਿ ਉਹਨੂੰ ਉਹਦੇ ਕੋਲ ਚੀਜ਼ ਉਹਨੂੰ ਦੇ ਦੇ ਤੇ ਮੈਂ ਬਾਅਦ ਚ ਤੈਨੂੰ ਲੈ ਦਾਂਗੀ। ਮੈਂ ਤੈਨੂੰ ਮੁੜ ਕੇ ਕਿੱਥੋਂ ਲਿਆ ਕੇ ਦੇਣੀ ਜੇ ਤੋੜ ਦਿੰਦੀ ਤੈਨੂੰ।
ਉਹ ਤਾਂ ਹੈ ਜੀ, ਤੁਸੀਂ ਵੀ ਸਮਝਾਇਆ ਕਰੋ ਨਾ, ਫਿਰ ਤਾਂ ਜਿੱਦ ਨਾ ਕਰਿਆ ਕਰੇ।
ਕੋਈ ਨਹੀਂ, ਉਹ ਤਾਂ ਮੈਂ ਉਹਨੂੰ ਸਮਝਾ ਦੂੰਗੀ, ਉਹ ਤਾਂ ਕੋਈ ਗੱਲ ਨਹੀਂ, ਉਹ ਸਾਡੇ ਜਿੱਦੀ ਆ ਸਾਰੇ ਘਰ ਚੋਂ।
ਹਾਂਜੀ।
ਉਹ ਸਾਰਿਆਂ ਨੇ ਲਾਡਲੀ ਰੱਖੀ, ਜੋ ਕਹਿੰਦੇ ਸਾਰਿਆਂ ਦੀ ਗੱਲ ਪਗਾਉਂਦੇ ਆ ਉਹਦੀ। ਉਹ ਤਾਂ ਕਰਕੇ ਜ਼ਿਆਦਾ ਚਾਂਬਲੀ ਆ, ਤਾਂ ਕਰਕੇ ਉਹਨੂੰ ਕੁਛ ਕਹਿੰਦੇ ਨਹੀਂ ਹੈਗੇ। ਉਹ ਜਿਹੜੀ ਚੀਜ਼ ਕਹਿੰਦੇ ਉਹ ਲਿਆ ਦਿੰਦੇ ਆ, ਉਹ ਤਾਂ ਕਹਿੰਦੀ ਆ, ਹਰ ਇੱਕ ਚੀਜ਼ ਕਹੂਗੀ ਮੈਨੂੰ ਦੇ ਦਿਓ, ਮੈਨੂੰ ਦੇ ਦਿਓ।
ਮੈਂ ਤਾਂ ਤਾਂ ਹੀ ਉਹ ਰੋਕਿਆ, ਮੈਂ ਕਿਹਾ ਐਵੇਂ ਮੁੜ ਕੇ ਬਾਅਦ ਚ ਉਹਦੀ ਸਕਿਨ ਖਰਾਬ ਹੋਣੀ ਆ ਫਿਰ।
ਉਹ ਤਾਂ ਮੈਂ ਗੱਲ ਸੀ, ਤੂੰ ਮੈਨੂੰ ਦੱਸ ਦਿੰਦੀ ਨਾ, ਮੈਂ ਤੈਨੂੰ ਬਾਅਦ ਚ ਉਹਦੇ ਕੋਲ ਲਿਆ ਦਿੰਦੀ।
ਚਲੋ, ਮੈਂ ਵੀ ਅੱਗੋਂ ਧਿਆਨ ਰੱਖਿਆ ਕਰਾਂਗੀ, ਤੁਹਾਨੂੰ ਆਵਾਜ਼ ਮਾਰ ਦਿਆ ਕਰਾਂਗੀ।
ਕੋਈ ਗੱਲ ਨਹੀਂ, ਹਾਂ ਤੂੰ ਮੈਨੂੰ ਦੱਸ ਦਿਆ ਕਰ।
ਠੀਕ ਹੈ ਦੀਦੀ।
ਠੀਕ ਹੈ, ਚੱਲ ਤੂੰ ਹੁਣ ਜਾ ਕੇ ਨਾ ਝਾੜੂ ਮਾਰ ਲੈ, ਮੈਂ ਥੋੜ੍ਹਾ ਦੇਰ ਰੈਸਟ ਕਰ ਲੈਂਦੀ ਹਾਂ।
ਹਾਂ, ਕੋਈ ਨਾ, ਕਰ ਲਓ ਤੁਸੀਂ ਰੈਸਟ ਕਰ ਲਓ।
ਠੀਕ ਆ, ਠੀਕ ਆ।
A few moments later.
ਮੈਂ ਕਿਹਾ ਲੈ ਮੈਂ ਮਾਰਦੀ ਹਾਂ ਝਾੜੂ, ਤੂੰ ਕੋਈ ਹੋਰ ਕੰਮ ਕਰ ਲੈ।
ਮੈਂ ਮਾਰ ਦਾਂਗੀ।
ਨਹੀਂ ਨਹੀਂ, ਕੋਈ ਹੋਰ ਕੰਮ ਕਰ ਲੈ।
ਆਹੋ, ਫੋਨ ਤਾਂ ਮੈਂ ਭੁੱਲ ਹੀ ਗਈ ਅੰਦਰ ਹੀ।
ਮੈਂ ਕਿਹਾ, ਆਲ ਫੜ ਝਾੜੂ ਮਾਰ।
ਹਾਂਜੀ।
ਮੈਂ ਕਿਹਾ ਆ ਪਿੱਛੇ ਦੇਖ ਕਿੰਨਾ ਖਲਾਰਾ ਪਿਆ, ਝਾੜੂ ਤਾਂ ਮਾਰ ਲੈ ਚੱਜ ਨਾਲ।
ਹਾਂਜੀ। ਮੈਂ ਮਾਰਿਆ, ਇਹ ਕਿੱਥੋਂ ਆ ਗਿਆ ਇਹਨਾਂ?
ਮੈਨੂੰ ਕੀ ਪਤਾ ਕਿੱਥੋਂ ਆਇਆ।
ਕੁਲਦੀਪ, ਆਹ ਕੀ ਕਰਨ ਡਈ ਤੂੰ?
ਹਾਂਜੀ ਮੰਮੀ। ਮੈਂ ਕੁਛ ਨਹੀਂ ਕੀਤਾ ਮੰਮੀ।
ਉਹ ਝਾੜੂ ਲਾਉਣ ਡਈ, ਤੂੰ ਮਗਰ ਖਲਾਰਾ ਪਾਈ ਜਾਣ ਡਈ ਆਂ।
ਮੈਂ ਥੋੜੀ ਪਾਇਆ ਮੰਮੀ ਖਲਾਰਾ।
ਤੇ ਕੌਣ ਪਾਉਣ ਡਿਆ ਖਲਾਰਾ? ਮੈਂ ਵੇਖਿਆ ਤੈਨੂੰ ਆਪਣੀ ਅੱਖੀਂ।
ਮੈਂ ਨਹੀਂ ਪਾਇਆ ਹੈਗਾ ਖਲਾਰਾ, ਮੈਂ ਤਾਂ ਬੈਠੀ ਸੀਗੀ।
ਤੂੰ ਇੰਨੀਆਂ ਚਲਾਕੀਆਂ ਨਾ ਕਰਿਆ ਕਰ, ਮੈਂ ਦੱਸਾਂ ਤੈਨੂੰ।
ਮੈਂ ਮੰਮੀ ਕੀ ਕੀਤਾ ਵਾ?
ਤੂੰ ਹਰ ਇੱਕ ਕੰਮ ਜੋ ਕੰਮ ਕਰਦੀ ਹੈ, ਤੂੰ ਆਨੀ ਕੰਮ ਨਹੀਂ ਕਰਦੀ, ਇਸ ਤਰ੍ਹਾਂ ਤੂੰ ਮੇਰੇ ਮਗਰੋਂ ਕਰਦੀ ਹੈ।
ਮੈਂ ਤਾਂ ਮੰਮੀ ਕੁਛ ਨਹੀਂ ਕਿਹਾ ਹੈਗਾ, ਨਾ ਮੈਂ ਕੁਛ ਕੀਤਾ ਹੈਗਾ ਵਾ।
ਆ ਹੁਣ ਮੈਂ ਤੈਨੂੰ ਵੇਖ ਲਿਆ ਖਲਾਰਾ ਪਾਉਂਦੀ ਤੈਨੂੰ।
ਮੈਂ ਤਾਂ ਮੰਮੀ ਕੁਛ ਨਹੀਂ ਕੀਤਾ ਹੈਗਾ, ਤੁਸੀਂ ਐਵੇਂ ਕਹੀ ਜਾਂਦੇ।
ਉਹ ਤੇ ਦਰਾਣੀ ਹੈ, ਤੇਰੇ ਭੈਣਾਂ ਬਰਾਬਰ ਆ।
ਠੀਕ ਆ।
ਏਦਾਂ ਥੋੜੀ ਕਰੀਦਾ।
ਤੇਰੇ ਭੈਣਾਂ ਬਰਾਬਰ ਤੂੰ ਕੰਮ ਉਹਦੇ ਨਾਲ ਕੋਈ ਸਾਥ ਦੇਣਾ ਉਹਦਾ ਕਿ ਤੂੰ ਇਸ ਤਰ੍ਹਾਂ ਉਹਨੂੰ ਜਾਣ ਕੇ ਦੁਖੀ ਕਰਨ ਡਈ?
ਮੰਮੀ, ਮੈਂ ਤਾਂ ਕੀਤਾ ਹੀ ਸੀਗਾ, ਸਵੇਰ ਦਾ ਸਾਰਾ ਕੰਮ ਕਰਦੀ ਪਈ ਸੀ, ਮੈਂ ਤਾਂ ਕੁਛ ਕਿਹਾ ਨਹੀਂ ਹੈਗਾ।
ਤੂੰ ਚਲਾਕੀਆਂ ਜ਼ਿਆਦੀਆਂ ਕਰਦੀ ਐ।
ਮੈਂ ਤਾਂ ਕੋਈ ਚਲਾਕੀ ਨਹੀਂ ਕੀਤੀ।
ਇੰਨੀ ਚਲਾਕ ਨਾ ਬਣ ਤੂੰ, ਮੈਂ ਵੇਖ ਲਿਆ ਆਪਣੇ ਅੱਖੀਂ ਤੈਨੂੰ।
ਮੈਂ ਤਾਂ ਕੋਈ ਚਲਾਕੀ ਨਹੀਂ ਕੀਤੀ ਹੈਗੀ।
ਚੱਲ ਉਹਨੂੰ ਬਹੁਤ ਚੱਲ ਬੇਟਾ, ਰਲ ਮਿਲ ਕੇ ਰਿਹਾ ਕਰੋ, ਕੰਮ ਬਰਾਬਰ ਕਰਨਾ ਤੂੰ ਵੀ ਉਹਦੇ ਨਾਲ।
ਠੀਕ ਹੈ ਮੰਮੀ। ਪੂਰੀ।